ਘੱਟ ਤੋਂ ਘੱਟ ਲਗਭਗ ਚੌਦਾਂ ਪੰਦਰਾਂ ਨੰਬਰਾਂ ਦੇ ਸਕੋਰ ਨਾਲ ਵਿਨ ਕੀਤਾ ਜੀ। ਉਸ ਤੋਂ ਬਾਅਦ ਜੀ ਫਾਈਨਲ ਪ੍ਰਵੇਸ਼ ਕੀਤਾ। ਫਾਈਨਲ ਸਾਡਾ ਤਾਮਿਲਨਾਡੂ ਨਾਲ ਹੋਇਆ। ਸਾਡੇ ਬੱਚਿਆਂ ਦਾ ਬਹੁਤ ਵਧੀਆ ਪ੍ਰਦਰਸ਼ਨ ਸੀ ਅਤੇ ਅਸੀਂ ਸਿਲਵਰ medal ਪ੍ਰਾਪਤ ਕੀਤਾ ਜੀ ਨੈਸ਼ਨਲ 'ਚ। ਇਹ ਲਗਭਗ ਵੀਹ ਸਾਲ ਦਾ ਦੁਬਾਰਾ ਵੀਹ ਸਾਲ ਬਾਅਦ ਆਪਾਂ ਨੂੰ medal ਪ੍ਰਾਪਤ ਹੋਇਆ ਜੀ ਪੰਜਾਬ ਨੂੰ। ਸਰ, ਮੈਨੂੰ ਫਖਰ ਹੁੰਦਾ ਜੀ, ਪੂਰੇ ਪੰਜਾਬ ਦੇ ਵਿੱਚ ਇਕੱਲਾ ਇੱਕ ਕੀਰਤਪੁਰ ਸਕੂਲ ਇੱਦਾਂ ਦਾ ਹੈ ਜਿਹਦੇ ਇੱਕ ਸਕੂਲ ਦੇ ਤਿੰਨ ਬੱਚੇ ਖੇਡੇ ਜੀ। ਇਹ ਬਹੁਤ ਬੜੇ ਮਾਣ ਵਾਲੀ ਗੱਲ ਹੈ ਜੀ ਸਾਡੇ ਕੀਰਤਪੁਰ ਇਲਾਕੇ ਨੂੰ ਜੀ, ਸਾਡੇ ਰੋਪੜ ਜ਼ਿਲ੍ਹੇ ਦੀ। ਇਕੱਲੇ ਜ਼ਿਲ੍ਹੇ ਦੀਆਂ ਸਾਡੇ ਇੱਕ ਸਕੂਲ ਦੀਆਂ ਤਿੰਨ ਬੇਟੀਆਂ ਖੇਡੀਆਂ ਜੀ।
ਪੰਜਾਬ ਦੀ ਟੀਮ ਦੇ ਵਿੱਚ ਖੇਡ ਕੇ ਜਿਨ੍ਹਾਂ ਨੇ ਅੱਜ ਸਾਡੇ ਖਾਸ ਕਰਕੇ ਪੂਰੇ ਪੰਜਾਬ ਦੇ ਵਿੱਚ ਰੋਪੜ ਜ਼ਿਲ੍ਹਾ ਕੀ ਕੀਰਤਪੁਰ ਸਾਹਿਬ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ। ਬੇਟਾ, ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ। ਪਹਿਲੀ ਵਾਰ ਇਹ ਖੁਸ਼ੀ ਜਿਹੜੀ ਹੁੰਦੀ ਹੈ, ਬਹੁਤ ਵਧੀਆ ਖੁਸ਼ੀ ਹੁੰਦੀ। ਇਹ ਖੁਸ਼ੀ ਜਿਹੜੀ ਹੈ ਸਾਡੇ ਸਰ ਜੀ ਨੇ ਸਾਨੂੰ ਮਹਿਸੂਸ ਕਰਾਈ, ਬਹੁਤ ਵਧੀਆ।
ਲੱਗਦਾ ਨਹੀਂ ਸਰਕਾਰਾਂ ਨੂੰ ਵੀ ਅਜਿਹੇ ਅਧਿਆਪਕਾਂ ਦੇ ਹੱਥ ਫੜਨੇ ਚਾਹੀਦੇ ਆ, ਉਹਨਾਂ ਨੂੰ ਚੰਗੇ ਗਰਾਊਂਡ ਦੇਣੇ ਚਾਹੀਦੇ ਆ, ਚੰਗੀਆਂ ਸਪੋਰਟਸ ਦਾ ਸਮਾਨ ਦੇਣਾ ਚਾਹੀਦਾ ਤਾਂ ਜੋ ਅਜਿਹੇ ਬੱਚੇ ਹੋਰ ਅੱਗੇ ਆ ਸਕਣ?
ਬਹੁਤ ਬਹੁਤ ਲੱਖ ਲੱਖ ਵਧਾਈ ਇਹਨਾਂ ਬੱਚਿਆਂ ਨੂੰ। ਅਸੀਂ ਵੀ ਇਹਨਾਂ ਸਕੂਲਾਂ ਚੋਂ, ਇਸੀ ਸਪੋਰਟਸ ਵਿੰਗ ਚੋਂ ਹੀ ਲੈ ਕੇ ਨੈਸ਼ਨਲ ਖੇਡੇ ਸੀ। ਸੋ ਸਾਨੂੰ ਇਸ ਟਾਈਮ ਬਹੁਤ ਖੁਸ਼ੀ ਹੋਈ ਹੈ, ਜਿਹਦੀ ਖੁਸ਼ੀ ਦਾ ਸਾਡਾ ਕੋਈ ਟਿਕਾਣਾ ਨਹੀਂ।
ਸਾਡੇ ਜਿਹੜੇ ਸਕੂਲ ਦੇ ਹੁਣ ਤੱਕ ਹੈ, ਜਦੋਂ ਦੋ ਸਾਲ ਤੋਂ ਹੀ ਨਹੀਂ, ਮਤਲਬ ਪੱਚੀ ਬੱਚੇ ਸਾਡੇ ਜਿਹੜੇ ਸਟੇਟ ਦੇ ਵਿੱਚ ਸਰਟੀਫਿਕੇਟ ਲੈ ਕੇ ਆ ਗਏ, ਸਟੇਟ ਦੇ ਜੇਤੂ ਆ ਪੱਚੀ ਬੱਚੇ ਸਾਡੇ, ਤੇ ਦਸ ਬੱਚੇ ਨੈਸ਼ਨਲ ਦੇ ਵਿੱਚ ਹੈ, ਤੇ ਤਿੰਨ ਬੱਚੇ ਆ ਜਿਹੜੇ ਇਹਨਾਂ ਕੋਲ ਨੈਸ਼ਨਲ ਦਾ medal ਹੈ। ਨੈਸ਼ਨਲ 'ਚ ਪਾਰਟੀਸਪੇਟ ਤਾਂ ਬਹੁਤ ਜ਼ਿਆਦਾ ਹੁੰਦਾ, ਪਰ ਨੈਸ਼ਨਲ medal ਹੈ ਜਿਹੜਾ ਇਹ ਤਿੰਨ ਬੱਚਿਆਂ ਕੋਲ ਹੈ।
ਅੱਜ ਮੈਂ ਇਹਨਾਂ ਬੱਚਿਆਂ ਨੂੰ ਇਹ ਕਹਾਂਗਾ ਤਿੰਨਾਂ ਨੂੰ ਬਈ ਤੁਸੀਂ ਬੜੇ ਹਟਣਾ ਨਹੀਂ, ਆਪਣਾ ਲਗਨ ਨਾਲ ਕੰਮ ਕਰਨਾ। ਕੋਈ ਵੀ ਤੁਹਾਡੇ 'ਚ ਥੋੜ੍ਹੀ ਬਹੁਤੀ ਕਮੀ ਆ ਨਾ, ਉਹ ਦੂਰ ਹੋ ਜਾਂਦੀ। ਤੁਸੀਂ ਫਰੋਕ ਕਬੱਡੀ 'ਚ ਖੇਡੋ ਔਰ ਇੰਡੀਆ ਲੈਵਲ 'ਤੇ ਖੇਡੋ।
ਸਰ, ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਇਹ ਕਹਿ ਲਓ ਵੀ ਅੱਜ ਸਾਡੇ ਧਰਤੀ ਤੇ ਪੈਰ ਨਹੀਂ ਲੱਗ ਰਹੇ, ਇੰਨੀ ਜ਼ਿਆਦਾ ਸਾਨੂੰ ਖੁਸ਼ੀ ਹੈ। ਸਾਡੇ ਸਕੂਲ ਦੇ ਇੱਕ ਨਹੀਂ ਬਲਕਿ ਤਿੰਨ ਬੱਚੇ ਨੇ, ਇਹ ਉਦੋਂ ਵੀ ਵੱਡੀ ਮਾਣ ਵਾਲੀ ਗੱਲ ਆ। ਤਾਂ ਅਸੀਂ ਇਸ ਕਰਕੇ ਅੱਜ ਬਹੁਤ ਜ਼ਿਆਦਾ ਖੁਸ਼ ਹਾਂ। ਸਾਡੇ ਸਰ ਵਧਾਈ ਦੇ ਪਾਤਰ ਨੇ, ਬੱਚੇ ਉਹਨਾਂ ਦੇ ਪੇਰੈਂਟਸ ਵਧਾਈ ਦੇ ਪਾਤਰ ਨੇ।
ਚੈਨਲ ਤੇ ਮੈਂ ਹਾਂ ਬੁੱਧ ਸਿੰਘ ਰਾਣਾ। ਤਸਵੀਰਾਂ ਕੀਰਤਪੁਰ ਸਾਹਿਬ ਦੀਆਂ ਨੇ, ਜਿੱਥੇ ਰੇਲਵੇ ਸਟੇਸ਼ਨ ਦੇ ਉੱਤੇ ਅੱਜ ਜਿਹੜੇ ਆ ਪੰਜਾਬ ਦੇ ਉਹ ਹੋਣਹਾਰ ਖਿਡਾਰੀ ਪਹੁੰਚੇ ਨੇ, ਜਿਨ੍ਹਾਂ ਵੱਲੋਂ ਵੀਹ ਸਾਲ ਬਾਅਦ ਜਿਹੜਾ ਇਹ ਪੰਜਾਬ ਦੇ ਨਾਂ ਇੱਕ ਜਿਹੜਾ medal ਲੈ ਕੇ ਆਂਦਾ ਗਿਆ ਏ। ਕੀਰਤਪੁਰ ਸਾਹਿਬ ਦੀਆਂ ਇਹ ਕੁੜੀਆਂ ਜਿਹੜੀਆਂ ਸਕੂਲ ਦੀਆਂ ਬੱਚੀਆਂ ਸੀਗੀਆਂ, ਉਹਨਾਂ ਵੱਲੋਂ ਅੱਜ ਜਿਹੜਾ ਬੀਤੇ ਦਿਨੀ ਜਿਹੜੀਆਂ ਖੇਡਾਂ ਜਿਹੜੀਆਂ ਨੈਸ਼ਨਲ ਖੇਡਾਂ ਹੋਈਆਂ, ਉਹਦੇ ਵਿੱਚ ਜਿਹੜਾ ਗੋ ਜਿੱਥੇ ਗੋਲਡ medal ਵਾਸਤੇ ਲੜਾਈ ਕੀਤੀ ਗਈ ਆ, ਪਰ ਨਹੀਂ ਜਿੱਤ ਸਕੇ। ਪਰ ਵੀਹ ਸਾਲ ਬਾਅਦ ਜਿਹੜਾ ਇੱਕ medal ਹੈ ਉਹ ਪੰਜਾਬ ਦੇ ਨਾਮ ਜਿਹੜਾ ਏ ਆਇਆ। ਉਹ ਉਹਨਾਂ ਦਾ ਗਰਮਜੋਸ਼ੀ ਦੇ ਨਾਲ ਸਵਾਗਤ ਜਿਹੜਾ ਇੱਥੇ ਕੀਤਾ ਗਿਆ ਏ। ਜਿਹੜੇ ਉਹਨਾਂ ਦੇ ਕੋਚ ਨਾਲ ਹਾਜ਼ਰ ਨੇ ਭੁਪਿੰਦਰ ਸਿੰਘ ਮਿੰਟੂ, ਜਿਨ੍ਹਾਂ ਦੀ ਸਖਤ ਮਿਹਨਤ ਦੀ ਬਦੌਲਤ ਅੱਜ ਜਿਹੜਾ ਇੱਕ ਕਹਿ ਲਈਏ ਆਪਾਂ ਵੀ medal ਜਿਹੜਾ ਪੰਜਾਬ ਦੇ ਨਾਮ ਵੀਹ ਸਾਲ ਬਾਅਦ ਜਿਹੜਾ ਪੰਜਾਬ ਨੂੰ ਮਿਲਿਆ ਹੈ। ਗੱਲਬਾਤ ਜ਼ਰੂਰ ਕਰਾਂਗੇ ਭੁਪਿੰਦਰ ਸਿੰਘ ਮਿੰਟੂ ਹੁਣਾਂ ਨਾਲ, ਕਿਸ ਤਰ੍ਹਾਂ ਦਾ ਦੌਰ ਰਿਹਾ ਔਰ ਕਿੰਨੀ ਮਿਹਨਤ ਜਿਹੜੀ ਬੱਚਿਆਂ ਨੂੰ ਕਰਾਉਣੀ ਪਈ ਹੈ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ, ਵੱਡਾ ਜਿਹੜੀ ਇੱਕ ਜਿੱਤ ਤੁਸੀਂ ਪ੍ਰਾਪਤ ਕੀਤੀ ਹੈ ਖਾਸ ਕਰਕੇ ਵੀਹ ਸਾਲ ਬਾਅਦ।
Thank you sir. ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਰ, ਇਹ ਮੇਰੇ ਬੱਚਿਆਂ ਦੀ ਬਹੁਤ ਸਖਤ ਮਿਹਨਤ ਸੀ। ਜੇ ਸਾਰੇ ਜਿਹੜੇ ਕੰਪੀਟੀਸ਼ਨ ਜਿੰਨੇ ਵੀ ਟੀਮਾਂ ਆਈਆਂ ਸੀ, ਬਹੁਤ ਵਧੀਆ ਸੀ। ਆਪਣੇ ਆਪਣੇ ਸਟੇਟ ਦੀਆਂ ਬੈਸਟ ਹੀ ਟੀਮਾਂ ਆਉਂਦੀਆਂ। ਸਾਡਾ ਸਭ ਤੋਂ ਪਹਿਲਾ ਮੈਚ ਹੋਇਆ ਸੀਗਾ ਜੀ ਬਿਹਾਰ ਨਾਲ, ਉਹ ਵੀ ਅਸੀਂ ਵਨ ਸਾਈਡਡ ਜਿੱਤਿਆ। ਉਸ ਤੋਂ ਬਾਅਦ ਛੱਤੀਸਗੜ੍ਹ, ਛੱਤੀਸਗੜ੍ਹ ਤ੍ਰਿਪੁਰਾ, ਤ੍ਰਿਪੁਰਾ ਬਾਅਦ ਹਿਮਾਚਲ। ਓਵਰ ਓਵਰ ਕੋਨਫੀਡੈਂਸ ਸੀ ਜੋ ਕਿ ਸਿੱਧਾ ਹੀ ਫਾਈਨਲ ਲੜਨ ਨੂੰ ਫਿਰਦਾ ਸੀ। ਅਸੀਂ ਆਪਣੇ ਗੁਆਂਢੀ ਹਿਮਾਚਲ ਪ੍ਰਦੇਸ਼ ਨੂੰ ਬਾਰਾਂ ਨੰਬਰਾਂ ਦੀ ਫਰਕ ਨਾਲ ਹਰਾ ਕੇ, ਉਹਦਾ ਰਾਜਸਥਾਨ ਨੂੰ, ਜਦ ਕਿ ਹੋਸਟ ਟੀਮ ਤੀ ਬਹੁਤ ਜ਼ਿਆਦਾ ਪਾਰਸ਼ੈਲਿਟੀ ਹੋਈ, ਆਪਾਂ ਫਿਰ ਵੀ ਉਹਨਾਂ ਨੂੰ ਘੱਟ ਤੋਂ ਘੱਟ ਲਗਭਗ ਚੌਦਾਂ ਪੰਦਰਾਂ ਨੰਬਰਾਂ ਦੇ ਸਕੋਰ ਨਾਲ ਵਿਨ ਕੀਤਾ ਜੀ। ਉਸ ਤੋਂ ਬਾਅਦ ਅਸੀਂ ਫਾਈਨਲ ਪ੍ਰਵੇਸ਼ ਕੀਤਾ। ਫਾਈਨਲ ਸਾਡਾ ਤਾਮਿਲਨਾਡੂ ਨਾਲ ਹੋਇਆ। ਸਾਡੇ ਬੱਚਿਆਂ ਦਾ ਬਹੁਤ ਵਧੀਆ ਪ੍ਰਦਰਸ਼ਨ ਸੀ ਅਤੇ ਅਸੀਂ ਸਿਲਵਰ medal ਪ੍ਰਾਪਤ ਕੀਤਾ ਜੀ ਨੈਸ਼ਨਲ 'ਚ। ਇਹ ਲਗਭਗ ਵੀਹ ਸਾਲ ਦਾ ਦੁਬਾਰਾ ਵੀਹ ਸਾਲ ਬਾਅਦ ਆਪਾਂ ਨੂੰ medal ਪ੍ਰਾਪਤ ਹੋਇਆ ਜੀ ਪੰਜਾਬ ਨੂੰ ਜੀ। ਜਿਹਦੇ 'ਚ
ਲੱਗਦਾ ਨਹੀਂ ਆ ਜਿਹੜਾ ਅੱਜ ਖਾਸ ਕਰਕੇ ਆਪਾਂ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਦੀ ਗੱਲ ਕਰੀਏ, ਕੀਰਤਪੁਰ ਸਾਹਿਬ ਦੀ ਗੱਲ ਕਰੀਏ, ਖਾਸ ਕਰਕੇ ਆਪਾਂ ਦੇਖਦੇ ਹਾਂ ਬੱਚਿਆਂ ਨੂੰ ਖੇਡਣ ਵਾਸਤੇ ਗਰਾਊਂਡ ਹੈ ਨਹੀਂ ਹੈ। ਵੱਡੀ ਮਿਹਨਤ ਅਸੀਂ ਵੀ ਦੇਖਦੇ ਸੀ ਤੁਹਾਨੂੰ ਮਿਹਨਤ ਕਰਾਉਂਦਿਆਂ ਨੂੰ, ਸਕੂਲ ਟਾਈਮ ਜਦੋਂ ਛੁੱਟੀ ਹੋ ਜਾਂਦੀ ਸੀ ਜਾਂ ਛੁੱਟੀਆਂ ਵਾਲੇ ਜਦੋਂ ਛੁੱਟੀਆਂ ਹੋ ਜਾਂਦੀ ਸੀ ਗਰਮੀਆਂ ਦੀਆਂ ਵੀ, ਤੁਸੀਂ ਵੱਡੀ ਮਿਹਨਤ ਕੀਤੀ ਹੈ। ਅੱਜ ਖੁਸ਼ੀ ਤਾਂ ਮਹਿਸੂਸ ਹੁੰਦੀ ਹੋਣੀ ਨਾ ਕਿ ਵੀ ਅੱਜ ਜਿਹੜਾ ਮਿਹਨਤ ਕੀਤੀ ਆ ਉਹ ਫਲ ਜ਼ਰੂਰ ਮਿਲ ਗਿਆ।
ਸਰ, ਮੈਨੂੰ ਫਖਰ ਹੁੰਦਾ ਜੀ, ਪੂਰੇ ਪੰਜਾਬ ਦੇ ਵਿੱਚ ਇਕੱਲਾ ਇੱਕ ਕੀਰਤਪੁਰ ਸਕੂਲ ਇੱਦਾਂ ਦਾ ਹੈ ਜਿਹਦੇ ਇੱਕ ਸਕੂਲ ਦੇ ਤਿੰਨ ਬੱਚੇ ਖੇਡੇ ਜੀ। ਇਹ ਬਹੁਤ ਬੜੇ ਮਾਣ ਵਾਲੀ ਗੱਲ ਹੈ ਜੀ ਸਾਡੇ ਕੀਰਤਪੁਰ ਇਲਾਕੇ ਨੂੰ ਜੀ, ਸਾਡੇ ਰੋਪੜ ਜ਼ਿਲ੍ਹੇ ਦੀ। ਇਕੱਲੇ ਜ਼ਿਲ੍ਹੇ ਦੀਆਂ ਸਾਡੇ ਇੱਕ ਸਕੂਲ ਦੀਆਂ ਤਿੰਨ ਬੇਟੀਆਂ ਖੇਡੀਆਂ ਜੀ।
ਦੇਖੋ, ਮੈਂ ਇੱਕ ਵਾਰੀ ਬੱਚਿਆਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ। ਆ ਬੱਚੀਆਂ ਸਾਡੀਆਂ ਜਿਹੜੀਆਂ ਪੰਜਾਬ ਦੀ ਟੀਮ ਦੇ ਵਿੱਚ ਖੇਡ ਕੇ, ਜਿਨ੍ਹਾਂ ਨੇ ਅੱਜ ਸਾਡੇ ਖਾਸ ਕਰਕੇ ਪੂਰੇ ਪੰਜਾਬ ਦੇ ਵਿੱਚ ਰੋਪੜ ਜ਼ਿਲ੍ਹਾ ਕੀ ਕੀਰਤਪੁਰ ਸਾਹਿਬ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ। ਬੱਚੀਆਂ ਕੀਰਤਪੁਰ ਸਾਹਿਬ ਸਕੂਲ ਦੀਆਂ ਬੱਚੀਆਂ ਨੇ ਸਖਤ ਮਿਹਨਤ ਦੀ ਬਦੌਲਤ ਅੱਜ ਜਿਹੜਾ ਇਹਨਾਂ ਨੇ ਮੁਕਾਮ ਜਿੱਤਿਆ ਹੈ। ਬੇਟਾ, ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ। ਪਹਿਲੀ ਵਾਰ ਇਹ ਖੁਸ਼ੀ ਜਿਹੜੀ ਹੁੰਦੀ ਹੈ, ਬਹੁਤ ਵਧੀਆ ਖੁਸ਼ੀ ਹੁੰਦੀ। ਇਹ ਖੁਸ਼ੀ ਜਿਹੜੀ ਹੈ ਸਾਡੇ ਸਰ ਜੀ ਨੇ ਸਾਨੂੰ ਮਹਿਸੂਸ ਕਰਾਈ, ਬਹੁਤ ਵਧੀਆ।
ਸਰ ਜੀ ਦੀ ਵਜ੍ਹਾ 'ਤੇ ਜਿ ਅਸੀਂ ਜਿੱਥੇ ਖੜ੍ਹੇ ਹੋਏ ਸਾਡੇ ਸਰ ਜੀ ਦੀ ਵਜ੍ਹਾ 'ਤੇ ਹੈ।
ਮੈਂ ਤੁਹਾਨੂੰ ਖੇਡਦੇ ਦੇਖ ਦੇਖਿਆ ਉੱਥੇ, ਕਿ- ਕਿੱਦਾਂ ਦਾ ਲੱਗਦਾ ਸੀ ਜਦੋਂ ਤੋਂ ਮੈਚ ਚੱਲਦੇ ਸੀ?
ਮੈਚ ਡਰ ਮੈਚ ਵੇਲੇ ਸਾਨੂੰ ਡਰ ਵੀ ਬਥੇਰਾ ਲੱਗਦਾ ਹੁੰਦਾ, ਰੇਡ ਪਾਉਣ ਵੇਲੇ ਬਥੇਰਾ ਡਰ ਲੱਗਦਾ, ਪਰ ਸਾਡੇ ਸਰ ਜੀ ਨਾਲ ਹੁੰਦੇ ਤੇ ਹਮੇਸ਼ਾ ਸਾਨੂੰ ਕੋਚਿੰਗ ਸਾਡੀ ਸਰ ਜੀ ਦੀ ਇੰਨੀ ਵਧੀਆ ਹੈ ਕਿ ਕਿਆ ਹੀ ਕਹੀਏ। ਸਾਡੀ ਸਰ ਜੀ ਦੀ ਵਜ੍ਹਾ 'ਤੇ ਅਸੀਂ ਅੱਜ ਉਰੇ ਖੜ੍ਹੇ ਹੋਏ।
ਬਿਲਕੁਲ ਜੀ, ਬੱਚਿਆਂ ਨੂੰ ਵੀ ਉਤਸ਼ਾਹ ਹੈਗਾ ਕਿ ਸਰ ਨੇ ਮਿਹਨਤ ਕੀਤੀ ਆ ਔਰ ਉਹਨਾਂ ਦੀ ਬਦੌਲਤ ਅੱਜ ਜਿਹੜਾ ਇਹ ਅੱਜ ਬੱਚੇ ਇੱਥੇ ਪਹੁੰਚੇ ਨੇ। ਗੱਲਬਾਤ ਜ਼ਰੂਰ ਕਰਾਂਗੇ, ਮਾਪੇ ਵੀ ਨਾਲ ਹਾਜ਼ਰ ਨੇ, ਕਿਉਂਕਿ ਬੱਚਿਆਂ ਦੇ ਮਾਪੇ ਅ, ਖਾਸ ਕਰਕੇ ਮਾਪਿਆਂ ਦਾ ਵੀ ਰੋਲ ਹੁੰਦਾ ਹੈ, ਕਿਉਂਕਿ ਕਿਸੇ ਤੇ ਵਿਸ਼ਵਾਸ ਕਰਨਾ, ਆਪਣੇ ਬੱਚਿਆਂ ਨੂੰ ਭੇਜਣਾ, ਖਾਸ ਕਰਕੇ ਅੱਜ ਦਾ ਸਮੇਂ ਦੇ ਵਿੱਚ ਕੁੜੀਆਂ ਨੂੰ ਖਾਸ ਕਰਕੇ ਭੇਜਣਾ, ਮਾਪਿਆਂ ਦਾ ਵੀ ਵੱਡਾ ਰੋਲ ਹੁੰਦਾ ਹੈ। ਔਰ ਮਾਪਿਆਂ ਨਾਲ ਵੀ ਗੱਲਬਾਤ ਕੁਰ- ਕਰਾਂਗੇ। ਅ, ਪਿੰਡ ਬਰੂਵਾਲ ਤੋਂ ਵੀ ਹੈਗੇ ਆ, ਨਾਲ ਪਿੰਡ ਧੂੜ ਤੋਂ ਵੀ ਹੈਗਾ। ਬਾਈ ਜੀ, ਕਿਵੇਂ ਦਾ ਲੱਗਦਾ ਭੁਪਿੰਦਰ ਸਿੰਘ ਮਿੰਟੂ ਹੋਣਾ ਦੀ ਬਦੌਲਤ ਅੱਜ ਜਿਹੜਾ ਇਹ ਇੱਕ ਵੱਡਾ ਮੁਕਾਮ ਤੁਹਾਡੇ ਬੱਚਿਆਂ ਨੇ ਹਾਸਲ ਕੀਤਾ?
ਪਹਿਲਾਂ ਤਾਂ ਸਭ ਨੂੰ ਸਤਿ ਸ੍ਰੀ ਅਕਾਲ ਜੀ। ਸਾਨੂੰ ਯਾਨੀ ਕਿ ਜਿਹੜਾ ਸਾਡੇ ਭੁਪਿੰਦਰ ਸਿੰਘ ਮਿੰਟੂ ਜੀ ਸਾਡੇ ਆਪਣੇ ਮੇਰੇ ਨਾਲ ਕਲਾਸ ਫੈਲੋ ਵੀ ਰਹੇ, ਸਾਡੇ ਯਾਰ ਦੋਸਤ ਆ, ਸਾਡੇ ਐਂ ਭਰਾਵਾਂ ਵਾਂਗੂ ਹੈ। ਯਾਨੀ ਕਿ ਸਾਨੂੰ ਇਹਦੇ ਨਾਲ ਬੱਚੀਆਂ ਭੇਜ ਕੇ ਇਹਾਂ ਲੱਗਦੀਆਂ, ਯਾਨੀ ਕਿ ਸਾਨੂੰ ਇਹ ਇਹ ਵੀ ਇੱਦਾਂ ਸਮਝਦੇ ਵੀ ਜਾਣੀ ਕਿ ਹੋਰ ਦੇ ਬੱਚੇ ਨਹੀਂ, ਸਾਡੇ ਆਪਣੇ ਬੱਚੇ ਆ ਜੀ। ਵੀ ਯਾਨੀ ਕਿ ਇਹਨਾਂ ਦੀ ਮਿਹਨਤ ਦੇ ਕਾਰਨ ਅੱਜ ਬੱਚੇ ਸਾਡੇ ਇਸ ਮੁਕਾਮ ਤੱਕ ਪਹੁੰਚੇ ਜੀ।
ਲੱਗਦਾ ਨਹੀਂ ਸਰਕਾਰਾਂ ਨੂੰ ਵੀ ਅਜਿਹੇ ਅਧਿਆਪਕਾਂ ਦੇ ਅ, ਹੱਥ ਫੜਨੇ ਚਾਹੀਦੇ ਆ, ਉਹਨਾਂ ਨੂੰ ਚੰਗੇ ਗਰਾਊਂਡ ਦੇਣੇ ਚਾਹੀਦੇ ਆ, ਚੰਗੀਆਂ ਸਪੋਰਟਸ ਦਾ ਸਮਾਨ ਦੇਣਾ ਚਾਹੀਦਾ ਤਾਂ ਜੋ ਅਜਿਹੇ ਬੱਚੇ ਹੋਰ ਅੱਗੇ ਆ ਸਕਣ?
ਸਾਡੇ ਇਲਾਕੇ 'ਚ ਵੈਸੇ ਤਾਂ ਕੋਈ ਐਸਾ ਗਰਾਊਂਡ ਤਾਂ ਕੋਈ ਹੈ ਨਹੀਂ ਜੀ ਢੰਗ ਦਾ। ਸਾਡੇ ਆਪਣੇ ਸਕੂਲਾਂ 'ਚ ਵੀ ਕਿਤੇ ਵੀ ਕਿਤੇ ਬੱਚਿਆਂ ਨੂੰ ਖੇਡਣ ਵਾਸਤੇ ਕੋਈ ਗਰਾਊਂਡਾਂ ਦੀ ਕੋਈ ਸਹੂਲਤ ਨਹੀਂ ਹੈ। ਅਸੀਂ ਸਰਕਾਰ 'ਤੇ ਹੀ ਮਨਜ਼ੂਰੀ ਕਰਦੇ ਹਾਂ ਵੀ ਚੰਗੇ ਗਰਾਊਂਡ ਬਣਾ ਕੇ ਦੇਣ, ਚੰਗੇ ਸਕੂਲਾਂ 'ਚ ਗਰਾਊਂਡ ਦੀ।
ਬਿਲਕੁਲ ਜੀ, ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਸਾਡੇ ਜਿਹੜੇ ਅ, ਪਿੰਡਾਂ ਦੇ ਜਿਹੜੇ ਜ- ਜਿਵੇਂ ਕਹਿ ਲਈਏ ਮੇਰੇ ਖੁਦ ਦੇ ਪਿੰਡ ਤੋਂ ਵੀ ਇਹਨਾਂ ਦੀ ਪੋਤੀ ਲੱਗਦੀ ਆ, ਉਹ ਵੀ ਅ, ਇਹ- ਇੱਥੇ ਜਿਹੜੇ ਪਹੁੰਚੇ ਆ।
ਆ ਜਾਓ ਵੀਰਾ ਜੀ, ਹਾਂ ਸਟੇਸ਼ਨ ਤੇ।
ਅ, ਸੂਬੇਦਾਰ ਸਾਹਿਬ, ਕਿਵੇਂ ਲੱਗਦਾ ਅੱਜ ਬੱਚੇ ਜਿਹੜੇ ਆ ਜਿੱਤ ਕੇ ਆਏ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਲੱਖ ਲੱਖ ਵਧਾਈ ਇਹਨਾਂ ਬੱਚਿਆਂ ਨੂੰ। ਅਸੀਂ ਵੀ ਇਹਨਾਂ ਸਕੂਲਾਂ ਚੋਂ ਇਸੀ ਸਪੋਰਟਸ ਵਿੰਗ ਚੋਂ ਹੀ ਲਾ ਕੇ ਨੈਸ਼ਨਲ ਖੇਡੇ ਸੀ। ਸੋ ਸਾਨੂੰ ਇਸ ਟਾਈਮ ਬਹੁਤ ਖੁਸ਼ੀ ਹੋਈ ਹੈ, ਜਿਹਦੀ ਖੁਸ਼ੀ ਦਾ ਸਾਡਾ ਕੋਈ ਟਿਕਾਣਾ ਨਹੀਂ। ਇਹ ਜੋ ਕੋਚ ਸਾਹਿਬ ਨੇ ਸਾਨੂੰ ਬੱਚਿਆਂ ਦੀ ਤਰ੍ਹਾਂ ਹੈ, ਇਹਨਾਂ ਨੂੰ ਵੀ ਸਾਨੂੰ ਅਸੀਂ ਵੀ ਇਹਨਾਂ ਨਾਲ ਬਹੁਤ ਕਾਫੀ ਸਾਡਾ ਇਹਨਾਂ ਨਾਲ ਨਜ਼ਦੀਕੀ ਹੈ। ਸੋ ਬੱਚੇ ਜੋ ਇਹ ਅੱਜ ਆਏ ਆ ਖੇਡ ਕੇ, ਇਹਨਾਂ ਦੀ ਸਾਨੂੰ ਬੇਹੱਦ ਇਸ ਇਲਾਕੇ ਦਾ ਇਹਨਾਂ ਨੇ ਮਾਣ ਬਹੁਤ ਮਾਣ ਵਧਾਇਆ ਹੈ। ਸੋ ਮੈਂ ਇਹਨਾਂ ਬੱਚਿਆਂ ਨੂੰ ਲੱਖ ਲੱਖ ਵਧਾਈ ਦਿੰਦਾ, ਇਲਾਕੇ ਨੂੰ ਵੀ ਲੱਖ ਲੱਖ ਵਧਾਈ ਦਿੰਦਾ। ਹੋਰ ਸਕੂਲ ਜੋ ਗਰਾਊਂਡ ਹੈ, ਇਹ ਤਾਂ ਸਾਡੇ ਸਮੇਂ ਤੋਂ ਹੀ ਇਹੋ ਜਿਹੇ ਚੱਲਦੇ ਆਏ ਨੇ। ਅਸੀਂ ਵੀ ਸਪੋਰਟਸ ਵਿੰਗ ਕੀਰਤਪੁਰ ਸਾਹਿਬ ਤੋਂ ਜਾ ਕੇ ਸਪੋਰਟਸ ਸਕੂਲ ਜਲੰਧਰ ਖੇਡੇ ਜਾ ਕੇ, ਤਾਂ ਕਿਤੇ ਜਾ ਕੇ ਅਸੀਂ ਵੀ ਆਪਣੇ ਆਰਮੀ ਦੇ ਵਿੱਚ ਗਏ। ਉੱਥੇ N I S volleyball coach ਮੈਂ ਕੋਰਸ ਕਰਿਆ ਉੱਥੇ ਜਾ ਕੇ, ਫਿਰ ਆਪਣੀ ਗੇਮ ਦੇ ਬੇਸ 'ਤੇ ਹੀ। ਸੋ ਮੈਂ ਇਹਨਾਂ ਬੱਚਿਆਂ ਨੂੰ ਵੀ ਵਧਾਈ ਦਿੰਦਾ, ਸੋ ਅੱਗੇ ਤੋਂ ਆਸ਼ਾ ਵੀ ਕਰਦਾ ਹਾਂ ਕਿ ਬਹੁਤ ਜ਼ਿਆਦਾ ਮਿਹਨਤ ਲਗਨ ਦੇ ਨਾਲ ਅੱਗੇ ਜਾ ਕੇ ਹੋਰ ਪਹੁੰਚੇ, ਆਪਣੇ ਪੰਜਾਬ ਦਾ ਅਤੇ ਦੇਸ਼ ਦਾ ਨਾਂ ਰੋਸ਼ਨ ਕਰ।
ਬਿਲਕੁਲ ਜੀ, ਇੱਕ ਵਾਰੀ ਜ਼ਰੂਰ ਹੋ ਆਪਾਂ ਅਧਿਆਪਕ ਨਾਲ ਸਾਡੇ ਹਾਜ਼ਰ ਨੇ ਸਕੂਲ ਦੇ, ਖਾਸ ਕਰਕੇ ਅਧਿਆਪਕ ਅ, ਅਮਰਜੀਤ ਸਿੰਘ ਲਾਡੀ ਹੋਣੀ।
ਇਹ ਕਿ ਐਦਾਂ ਦੇ ਮਿਹਨਤੀ ਹੈਗੇ ਆ। ਬੇਸ਼ੱਕ ਇਹਨਾਂ ਦਾ ਜਿਹੜਾ ਇਹ ਅ, ਜੇ ਆਪਾਂ ਕਹਿ ਲਈਏ ਅ, ਖੇਡਾਂ ਦੇ ਨਾਲ, ਕਿਉਂਕਿ ਇੱਕ ਇਹਨਾਂ ਦਾ ਵੱਖਰਾ ਤੌਰ ਤੇ ਇਹ ਅਧਿਆਪਕ ਅ, ਜੇ ਕਹਿ ਲਈਏ ਹੈਗੇ ਆ, ਪਰ ਇਹਨਾਂ ਦਾ ਮੈਂ ਅਕਸਰ ਦੇਖਦਾ ਹੁੰਦਾ ਕਿ ਇਹ ਨਾਲ ਹੁੰਦੇ ਸੀ ਇਹਨਾਂ ਦੇ ਭੁਪਿੰਦਰ ਸਿੰਘ ਮਿੰਟੂ ਉਹਨਾਂ ਦੇ। ਅ, ਅ, ਅਮਰਜੀਤ ਜੀ, ਕਿਵੇਂ ਲੱਗਦਾ ਅੱਜ ਬੱਚੇ ਜਿਹੜੇ ਆ ਅ, ਇੱਥੇ ਪਹੁੰਚੇ ਆ, ਬ- ਕਾਫੀ ਖੁਸ਼ੀ ਆ ਸਾਰੇ ਅਧਿਆਪਕਾਂ ਦੇ ਵਿੱਚ?
ਹਾਂਜੀ ਸਰ, ਬਹੁਤ ਖੁਸ਼ੀ ਦੀ ਗੱਲ ਹੈ। ਇਹਨਾਂ ਦੀ ਮਿਹਨਤ ਹੈ ਜਿਹੜੀ, ਇਹਨਾਂ ਦੀ ਮਿਹਨਤ ਰੰਗ ਲਿਆਈ। ਵੈਸੇ ਸਾਡਾ ਇਹਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ, ਇਲਾਕਾ ਨਿਵਾਸੀਆਂ ਦਾ ਵੀ, ਪ੍ਰਿੰਸੀਪਲ ਸਾਹਿਬ ਦਾ ਵੀ, ਬਾਕੀ ਸਾਡੇ ਸਟਾਫ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਰਿਹਾ ਜੀ। ਅਤੇ ਬਾਕੀ ਮੈਂ ਪਹਿਲਾਂ ਵੀ ਗੱਲ ਕੀਤੀ ਅਤੇ ਹੁਣ ਵੀ ਕਹਿੰਦਾ ਵੀ ਜਦੋਂ ਤੋਂ ਭੁਪਿੰਦਰ ਸਿੰਘ ਜੀ ਨੇ ਜੁਆਇਨ ਕੀਤਾ, ਸਾਡਾ ਸਕੂਲ ਜਿਹੜਾ ਇਹ ਕਬੱਡੀ ਦੀ ਨਰਸਰੀ ਬਣ ਗਿਆ ਵਾ ਜੀ। ਅਤੇ ਬਾਕੀ ਹੋਰ ਲੋਕਾਂ ਤੋਂ ਵੀ, ਬਾਕੀ ਹੋਰ ਵੀ ਉਮੀਦ ਕਰਦੇ ਕਿ ਇਹਨੂੰ ਜੇ ਸਾਨੂੰ ਇੱਕ ਵਿੰਗ ਦਿੱਤਾ ਜਾਵੇ ਤਾਂ ਕਿ ਬੱਚੇ ਹੋਰ ਵਧੀਆ ਤਰੀਕੇ ਨਾਲ ਤਿਆਰ ਕੀਤੇ ਜਾ ਸਕਣ।
ਬਿਲਕੁਲ ਜੀ, ਅ, ਪ- ਕੈਪਟਨ ਸਾਹਿਬ ਹੁਣੀ ਵੀ ਨਾਲ ਹਾਜ਼ਰ ਆ।
ਇੱਕ ਹੋਰ ਹੈ ਨਾ ਜੀ,
ਅ, ਲਾਡੀ ਜੀ, ਹੋਰ ਕੁਛ ਕਹਿਣਾ?
ਇਹ ਸਾਡੇ ਜਿਹੜੇ ਸਕੂਲ ਦੇ ਹੁਣ ਤੱਕ ਹੈ, ਜਦੋਂ ਦੋ ਸਾਲ ਤੋਂ ਹੀ ਨਹੀਂ, ਮਤਲਬ ਪੱਚੀ ਬੱਚੇ ਸਾਡੇ ਜਿਹੜੇ ਸਟੇਟ ਦੇ ਵਿੱਚ ਸਰਟੀਫਿਕੇਟ ਲੈ ਕੇ ਆ ਗਏ, ਸਟੇਟ ਦੇ ਜੇਤੂ ਹੈ ਪੱਚੀ ਬੱਚੇ ਸਾਡੇ, ਅਤੇ ਦਸ ਬੱਚੇ ਨੈਸ਼ਨਲ ਦੇ ਵਿੱਚ ਹੈ, ਅਤੇ ਤਿੰਨ ਬੱਚੇ ਆ ਜਿਹੜੇ ਇਹਨਾਂ ਕੋਲ ਨੈਸ਼ਨਲ ਦਾ medal ਹੈ। ਨੈਸ਼ਨਲ 'ਚ ਪਾਰਟੀਸਪੇਟ ਤਾਂ ਬਹੁਤ ਜ਼ਿਆਦਾ ਹੁੰਦਾ, ਪਰ ਨੈਸ਼ਨਲ medal ਹੈ ਜਿਹੜਾ ਇਹ ਤਿੰਨ ਬੱਚਿਆਂ ਕੋਲ ਹੈ। ਬਹੁਤ।
ਬਿਲਕੁਲ ਜੀ, ਵੱਡੀ ਪ੍ਰਾਪਤੀ ਇਸ ਇਲਾਕੇ ਦੀ ਹੈਗੀ ਆ, ਇਹਨਾਂ ਬੱਚਿਆਂ ਨੇ ਮਾਣ ਜਿਹੜਾ ਵਧਾਇਆ ਇਲਾਕੇ ਦਾ। ਕੈਪਟਨ ਸਾਹਿਬ ਉਹਨਾਂ ਨਾਲ ਵੀ ਗੱਲ ਕਰਾਂਗੇ। ਕੈਪਟਨ ਸਾਹਿਬ, ਲੱਗਦਾ ਨਹੀਂ ਸਰਕਾਰਾਂ ਨੂੰ ਚਾਹੀਦਾ ਕਿ ਜਿਵੇਂ ਇਹਨਾਂ ਨੇ ਮੰਗ ਕੀਤੀ ਹੈ ਕਿ ਸਪੋਰਟਸ ਵਿੰਗ ਸਾਡੇ ਇਲਾਕੇ ਦੇ ਵਿੱਚ ਹੋਣਾ ਚਾਹੀਦਾ ਹੈ, ਨਹੀਂ ਹੈ, ਪਰ ਫਿਰ ਵੀ ਜਿਹੜੀ ਇਹਨਾਂ ਦੀ ਅ, ਮਿਹਨਤ ਦੇ ਸਦਕਾ ਅੱਜ ਭੁਪਿੰਦਰ ਸਿੰਘ ਉਹਨਾਂ ਦੇ ਮਿਹਨਤ ਸਦਕਾ ਅੱਜ ਬੱਚੇ ਜਿਹੜੇ ਆ ਉਹ ਨੈਸ਼ਨਲ medal ਲੈ ਕੇ ਆਏ ਆ?
ਮੈਂ ਇੱਥੇ ਆਪਣੀਆਂ ਬੱਚੀਆਂ ਦਾ ਧੰਨਵਾਦ ਕਰਨ ਵਾਸਤੇ ਪਿੰਡੋਂ ਆਇਆ, ਕੈਪਟਨ ਬਹਾਦਰ ਸਿੰਘ। ਮੈਂ ਆਰਮੀ ਤੋਂ ਰਿਟਾਇਰ ਹੈ। ਮੈਂ ਵੀ sportsman ਹੁੰਦਾ ਸੀ ਪਹਿਲਾਂ, ਇੱਥੋਂ ਆਪਣੇ ਮਿੱਸੇਵਾਲ ਸਕੂਲ ਤੋਂ ਉੱਠ ਕੇ ਫਿਰ ਪਟਿਆਲੇ ਪੜ੍ਹਿਆ, ਉਸ ਤੋਂ ਬਾਅਦ ਨੈਸ਼ਨਲ ਖੇਡਿਆ, ਉਸ ਤੋਂ ਬਾਅਦ ਆਰਮੀ ਵੱਲੋਂ ਨੈਸ਼ਨਲ ਖੇਡਿਆ। ਅੱਜ ਮੈਂ ਇਹਨਾਂ ਬੱਚਿਆਂ ਦਾ ਸਵਾਗਤ ਕਰਨ ਵਾਸਤੇ ਇੱਥੇ ਆਇਆ ਅਤੇ ਜਿਹੜੇ ਕੋਚ ਸਾਹਿਬ ਹੈਗੇ ਨੇ ਦੇ ਮਿੰਟੂ ਕੋਚ ਜੀ, ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ। ਔਰ ਨੰਬਰ ਦੋ, ਜਿਹੜੇ ਪੇਰੈਂਟਸ ਹੈ, ਇਹ ਬੱਚਿਆਂ ਦੇ ਪੇਰੈਂਟਸ ਆ ਸਾਡੀਆਂ ਧੀਆਂ ਦੇ, ਉਹਨਾਂ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੀਆਂ ਜਿਹੜੇ ਆਪਣੇ ਤਿਆਰ ਕਰਕੇ ਆਪਣੇ ਵਿਹੜੇ 'ਚ ਤੋਰ ਦਿੰਦੀਆਂ ਵੀ ਕੋਚ ਸਾਹਿਬ ਚਲੋ ਖਿਡਾਓ ਸਾਡੀਆਂ ਬੱਚੀਆਂ ਨੂੰ, ਅੱਗੇ ਲੈ ਕੇ ਜਾਓ ਅਤੇ ਦੇ ਆਪਣੇ ਇਲਾਕੇ ਦਾ, ਪਿੰਡ ਦਾ ਔਰ ਦੇਸ਼ ਦਾ ਨਾਂ ਰੋਸ਼ਨ ਕਰੇ। ਇਹ ਇੱਕ ਛੋਟਾ sportsman ਹੀ ਵੱਡਾ ਬਣਦਾ। ਇਹ ਸਾਡੀ ਕੀਰਤਪੁਰ ਸਾਹਿਬ ਦੀ ਧਰਤੀ, ਅਨੰਦਪੁਰ ਸਾਹਿਬ ਦੀ ਧਰਤੀ ਨੂੰ ਇੱਕ ਬਹੁਤ ਵੱਡਾ ਇੱਥੇ ਸ਼ਕਤੀ ਹੈ। ਇਹਦੇ ਵਿੱਚ ਕੋਈ ਬੱਚਾ ਮੈਦਾਨ 'ਚ ਜਾਂਦਾ, ਇਹਨੂੰ ਆਮ ਕੋਈ ਇਲਾਕੇ ਦੇ ਬੱਚੇ ਮੀਟ ਨਹੀਂ ਕਰ ਸਕਦੇ। ਮੈਂ ਇੱਕ ਛੋਟਾ ਜਿਹਾ ਹੁੰਦਾ ਹੋਇਆ ਜਦੋਂ ਮੈਂ ਇੰਡੀਆ ਖੇਡਿਆ, ਉਹ ਕਹਿੰਦੇ ਸਰਦਾਰ ਕੋ ਛੋੜ ਦੋ ਯਾਰ, ਜਾਟ ਜੂਟ ਜੋ ਵੀ ਹੈਗੇ ਸੀ, ਜਾਟ ਪਲੇਅਰ ਸੀ ਬਹੁਤ ਮਦਰਾਸੀ, ਕਿਆ ਕਰੇਗਾ ਇਹ। ਜਦ ਮੈਂ ਉੱਥੇ ਖੇਲਿਆ ਤਾਂ ਸਾਰੀ ਦੁਨੀਆ ਨੇ, ਜਦੋਂ ਮੈਚ ਖਤਮ ਹੋਇਆ, ਜਿੰਨੀਆਂ ਵੀ ਉੱਥੇ ਵੋਮੈਨਜ਼ ਲੜਕੀਆਂ ਖੇਡਣ ਗਈਆਂ ਸੀ, ਕੋਚ ਮੁੰਡੇ ਸਾਰਿਆਂ ਨੇ ਆ ਕੇ ਮੈਨੂੰ ਬਹੁਤ ਪਿਆਰ ਦਿੱਤਾ। ਅੱਜ ਮੈਂ ਇਹਨਾਂ ਬੱਚੀਆਂ ਨੂੰ ਇਹ ਕਹਾਂਗਾ ਤਿੰਨਾਂ ਨੂੰ ਬਈ ਤੁਸੀਂ ਬੜੇ ਹਟਣਾ ਨਹੀਂ, ਆਪਣਾ ਲਗਨ ਨਾਲ ਕੰਮ ਕਰਨਾ। ਕੋਈ ਵੀ ਤੁਹਾਡੇ 'ਚ ਥੋੜ੍ਹੀ ਬਹੁਤੀ ਕਮੀ ਆ ਨਾ, ਉਹ ਦੂਰ ਹੋ ਜਾਂਦੀ। ਤੁਸੀਂ ਫਰੋਕ ਕਬੱਡੀ 'ਚ ਖੇਡੋ ਔਰ ਇੰਡੀਆ ਲੈਵਲ 'ਤੇ ਖੇਡੋ। ਬਾਕੀ ਬੁੱਧ ਸਿੰਘ ਰਾਣਾ ਜਿਹੜੀ, ਇਹ ਇੱਕ ਬਹੁਤ ਸੁੱਚੇ, ਸੱਚੇ ਔਰ ਸੁਲਝੇ ਹੋਏ ਪ੍ਰੈਸ ਰਿਪੋਰਟਰ ਹੈ। ਮੈਂ ਇਹ ਨਹੀਂ ਕਹਿੰਦਾ।
ਬਿਲਕੁਲ, ਮੈਂ ਮੈਂ ਜ਼ਰੂਰ ਇੱਕ ਵਾਰੀ ਬੱਚੀਆਂ ਜਿਹੜੀਆਂ ਖੜੀਆਂ ਨੇ, ਅਧਿਆਪਕ, ਸਕੂਲ ਦਾ ਸਟਾਫ ਨਾਲ ਹਾਜ਼ਰ ਹੈ। ਖੁਸ਼ੀ ਬਹੁਤ ਹੈ ਸਾਰੇ ਅਧਿਆਪਕਾਂ ਦੇ ਵਿੱਚ ਔਰ ਔਰ ਜੇ ਆਪਾਂ ਗੱਲ ਕਰੀਏ, ਖੁਸ਼ੀ ਬਹੁਤ ਹੈ ਅਧਿਆਪਕਾਂ ਦੇ ਵਿੱਚ, ਬੱਚੇ ਜਿਹੜੇ ਆ ਖੁਸ਼ ਹੈ, ਕਿਉਂਕਿ ਟਰੋਫੀ ਇੱਕ ਵਾਰੀ ਜ਼ਰੂਰ ਦਿਖਾਊਂਗਾ ਕਿ ਬੱਚੇ ਜਿਹੜੀਆਂ ਸਤਾਹਠਵੀਆਂ ਨੈਸ਼ਨਲ ਖੇਡਾਂ ਦੇ ਵਿੱਚੋਂ ਜਿਹੜੀ ਟਰੋਫੀ ਜਿੱਤ ਕੇ ਅੱਜ medal ਜਿੱਤ ਕੇ, ਵੀਹ ਸਾਲ ਬਾਅਦ medal ਜਿਹੜਾ ਉਹ ਪੰਜਾਬ ਦੇ ਹਿੱਸੇ ਆਇਆ ਔਰ ਤਿੰਨੇ ਬੱਚੇ ਸਾਡੇ ਜਿਹੜੇ ਆ ਇਹ medal ਜਿੱਤ ਕੇ ਇੱਥੇ ਪਹੁੰਚੇ ਆ। ਔਰ ਜਿਹੜੇ ਅਧਿਆਪਕ, ਮਹਿਲਾਵਾਂ ਅਧਿਆਪਕ ਵੀ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ। ਮੈਮ, ਕੀ ਲੱਗਦਾ, ਕੀਰਤਪੁਰ ਸਾਹਿਬ ਤੁਸੀਂ ਇਹ ਬੱਚਿਆਂ ਨੂੰ ਪੜ੍ਹਾਉਂਦੇ ਰਹੇ ਆ, ਪੜ੍ਹਦੇ ਰਹੇ ਆ, ਜਿਵੇਂ ਭੁਪਿੰਦਰ ਸਰ ਹੈਗੇ ਆ, ਉਹਨਾਂ ਨੇ ਜੋ ਮਿਹਨਤ ਕੀਤੀ ਆ, ਅੱਜ ਵੀਹ ਸਾਲ ਬਾਅਦ ਇੱਕ ਜਿਹੜਾ medal ਪੰਜਾਬ ਦੇ ਹਿੱਸੇ ਆਇਆ, ਉਹਦੇ 'ਚ ਤਿੰਨ ਬੱਚੀਆਂ ਸਾਡੇ ਆਪਣੇ ਸਕੂਲ ਦੀਆਂ ਖੇਡ ਕੇ ਸਾਡੇ ਪੰਜਾਬ ਦਾ ਨਾਂ ਰੋਸ਼ਨ ਕਰਕੇ ਆਈਆਂ, ਕਿਸ ਤਰ੍ਹਾਂ ਲੱਗਦਾ?
ਹਾਂਜੀ ਸਰ, ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਇਹ ਕਹਿ ਲਓ ਵੀ ਅੱਜ ਸਾਡੇ ਧਰਤੀ ਤੇ ਪੈਰ ਨਹੀਂ ਲੱਗ ਰਹੇ, ਇੰਨੀ ਜ਼ਿਆਦਾ ਸਾਨੂੰ ਖੁਸ਼ੀ ਹੈ। ਮੋਰਓਵਰ ਮੈਂ ਆਪ ਵੀ ਇੱਕ ਲੜਕੀ ਹਾਂ, ਦੇਖਿਆ ਘਰਾਂ ਦੇ ਵਿੱਚ ਕਿੱਦਾਂ ਦਾ ਮਾਹੌਲ ਹੁੰਦਾ, ਪਰ ਇੰਨਾ ਵੱਡਾ ਵਿਸ਼ਵਾਸ ਪੇਰੈਂਟਸ ਨੇ ਸਾਡੇ ਤੇ ਜਤਾਇਆ, ਸਰ ਤੇ ਜਤਾਇਆ, ਔਰ ਅਸੀਂ ਵੀ ਉਸ ਵਿਸ਼ਵਾਸ ਦੇ ਉੱਤੇ ਪੂਰੇ ਉਤਰੇ ਹਾਂ। ਇਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹੈ ਔਰ ਸਾਡੇ ਸਕੂਲ ਦੇ ਇੱਕ ਨਹੀਂ ਬਲਕਿ ਤਿੰਨ ਬੱਚੇ ਨੇ, ਇਹ ਉਦੋਂ ਵੀ ਵੱਡੀ ਮਾਣ ਵਾਲੀ ਗੱਲ ਆ। ਤਾਂ ਅਸੀਂ ਇਸ ਕਰਕੇ ਅੱਜ ਬਹੁਤ ਜ਼ਿਆਦਾ ਖੁਸ਼ ਹਾਂ। ਸਾਡੇ ਸਰ ਵਧਾਈ ਦੇ ਪਾਤਰ ਨੇ, ਬੱਚੇ ਉਹਨਾਂ ਦੇ ਪੇਰੈਂਟਸ ਵਧਾਈ ਦੇ ਪਾਤਰ ਨੇ, ਤੇ ਕਹਿ ਲਓ ਸਾਡੇ ਸਕੂਲ ਨੂੰ ਚਾਰ ਚੰਨ ਲੱਗ ਗਏ ਇਹ ਵਾਲੀ ਉਪਲਬਧੀ ਦੇ ਨਾਲ। Thank you.
ਬਿਲਕੁਲ ਜੀ, ਵੱਡੀ ਉਪਲਬਧੀ ਜੇ ਆਪਾਂ ਕਹਿ ਲਈਏ, ਖਾਸ ਕਰਕੇ ਅਨੰਦਪੁਰ ਸਾਹਿਬ ਦੀ ਇਸ ਧਰਤੀ ਦੇ ਬੱਚਿਆਂ ਨੇ ਪ੍ਰਾਪਤ ਕੀਤੀ ਹੈ। ਖਾਸ ਕਰਕੇ ਕੀਰਤਪੁਰ ਸਾਹਿਬ ਦੇ ਪਿੰਡ ਧਬੂੜ ਦੇ ਦੋ ਬੱਚੇ ਨੇ ਤੇ ਪਿੰਡ ਬਰੂਵਾਲ ਦੀ ਇੱਕ ਬੱਚੀ ਮੇਰੇ ਪਿੰਡ ਤੋਂ ਹੈਗੀ ਆ, ਜਿਹਨੇ ਇਸ ਜਿਹੜਾ ਖੇਡਾਂ ਦੇ ਵਿੱਚੋਂ medal ਪ੍ਰਾਪਤ ਕੀਤਾ ਔਰ ਵੀਹ ਸਾਲ ਬਾਅਦ ਪੰਜਾਬ ਦੇ ਹਿੱਸੇ medal ਆਇਆ ਹੈ। ਤੋ ਜਿਹੜਾ ਦੇਖਣ ਨੂੰ ਵੀ ਮਿਲ ਰਿਹਾ ਕਿ ਜਿਹੜੇ ਮਾਪੇ ਆਏ ਨੇ ਜਾਂ ਅਧਿਆਪਕ ਆਏ ਨੇ, ਇਹਨਾਂ ਦੇ ਜਿਹੜੇ ਚਾਅ ਏ ਉਹ ਚੁੱਕੇ ਨਹੀਂ ਜਾ ਰਹੇ ਔਰ ਵਿਆਹ ਵਰਗਾ ਮਾਹੌਲ ਜਿਹੜਾ ਹੈ ਕੀਰਤਪੁਰ ਸਾਹਿਬ ਦੇ ਰੇਲਵੇ ਸਟੇਸ਼ਨ ਦੇ ਉੱਤੇ ਬਣਿਆ ਹੋਇਆ, ਢੋਲ ਦੇ ਡਗੇ ਵੱਜ ਰਹੇ ਨੇ। ਕੈਮਰਾਮੈਨ ਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, punjabi lok channel, ਸ਼੍ਰੀ ਕੀਰਤਪੁਰ ਸਾਹਿਬ।